ਸੰਗਤ ਜੀ, ਦੁਨੀਆ ਤੇ ਧਾਰਮਿਕ ਇਨਸਾਨ ਵੀ ਹਨ, ਸਮਾਜਿਕ ਇਨਸਾਨ ਵੀ ਹਨ, ਜਿਨ੍ਹਾਂ ਨੇ ਸਮਾਜਿਕ ਤੌਰ ਤੇ ਆਪਣਾ ਜੀਵਨ ਜਿਹੜਾ ਹੈ ਬਸਰ ਕਰਨਾ ਚਾਹਿਆ ਹੁੰਦਾ ਹੈ। ਇਸ ਸਮਾਜ ਦਾ ਰਹਿਣ ਸਹਿਣ ਉਹਨਾਂ ਨੂੰ ਪਸੰਦ ਹੁੰਦਾ ਹੈ। ਕੁਝ ਲੋਕ ਧਾਰਮਿਕ ਹੁੰਦੇ ਨੇ, ਜਿਨ੍ਹਾਂ ਦੇ ਅੰਦਰ ਉਸ ਪਰਮਾਤਮਾ ਦੇ ਨੇ ਪ੍ਰਤੀ ਪ੍ਰੇਮ ਪਿਆਰ ਹੁੰਦਾ ਹੈ। ਉਹ ਪਿਆਰ ਇੰਨਾ ਕੁ ਹੁੰਦਾ ਹੈ ਵੀ ਉਹ ਸੰਸਾਰਿਕ ਮੋਹ ਮਾਇਆ ਤੋਂ ਟੁੱਟ ਜਾਂਦੇ ਨੇ। ਉਹਨਾਂ ਨੂੰ ਸੰਸਾਰ ਦੀ ਕਿਸੇ ਪਦਾਰਥ ਨਾਲ ਇੰਨਾ ਪਿਆਰ ਨਹੀਂ ਜਿੰਨਾ ਉਸ ਪਰਮਾਤਮਾ ਦੇ ਨਾਲ ਪਿਆਰ ਹੈ। ਸੋ ਅੱਜ ਗੱਲ ਇਸ ਟੌਪਿਕ ਤੇ ਹੀ ਕਰਨੀ ਹੈ ਵੀ ਧਾਰਮਿਕ ਰੀਤੀਆਂ ਵਾਲੇ ਜਾਂ ਧਾਰਮਿਕ ਪੁਜਾਰੀ, ਧਾਰਮਿਕ ਪੰਡਿਤ, ਧਾਰਮਿਕ ਜਿੰਨੇ ਵੀ ਅਦਾਰੇ ਹਨ, ਚਾਹੇ ਉਹ ਕੋਈ ਪ੍ਰੀਚਰ ਹੋਵੇ, ਪ੍ਰਚਾਰਕ ਹੋਵੇ, ਕਥਾ ਕਰਦਾ ਹੋਵੇ, ਸੋ ਉਹਨਾਂ ਬਾਰੇ ਵਿਚਾਰ ਕਰਨੀ ਹੈ ਵੀ ਜਿਹੜੇ ਧਾਰਮਿਕ ਗ੍ਰੰਥਾਂ ਦਾ ਹਵਾਲਾ ਦੇ ਕਰਕੇ ਸਮਾਜ ਨੂੰ ਸੇਧ ਦਿੰਦੇ ਹੋਣ ਅਤੇ ਆਪ ਉਹਨਾਂ ਦਾ ਜੀਵਨ ਜਿਹੜਾ ਹੈ ਅੰਦਰੂਨੀ ਤੌਰ ਤੇ ਉਸ ਉੱਤੇ ਪੂਰੇ ਨਾ ਉਤਰਦੇ ਹੋਣ ਤੇ ਬਾਹਰੀ ਤੌਰ ਤੇ ਵਿਚਾਰ ਦੇ ਦੇ ਕੇ ਦੂਸਰਿਆਂ ਨੂੰ ਸਮਝਾਉਂਦੇ ਹੋਣ, ਉਹਨਾਂ ਬਾਰੇ ਸਤਿਗੁਰੂ ਜੀ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਹਨ। ਸੋ ਵਿਚਾਰ ਆਰੰਭ ਕਰਦੇ ਹਾਂ ਜੀ। ਜੀਉ ਮੈਲੇ ਬਾਹਰੂ ਨਿਰਮਲ, ਬਾਹਰੂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਸਤਿਗੁਰੂ ਜੀ ਕਹਿੰਦੇ ਹਨ, ਜੀਉ ਨਿਰਮਲ, ਜਿਨ੍ਹਾਂ ਦਾ ਭਾਵ ਹਿਰਦਾ ਮੈਲਾ ਹੈ, ਬਾਹਰੋਂ ਬੜੇ ਨਿਰਮਲ, ਬਾਹਰੋਂ ਬੜੇ ਪਵਿੱਤਰ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਵੀ ਬਾਹਰੋਂ ਤਾਂ ਬੜੇ ਨਿਰਮਲ ਹਨ, ਪਰ ਜੀਉ ਅੰਦਰੋਂ ਜਿਹੜਾ ਹਿਰਦਾ ਹੈ ਉਹ ਬੜਾ ਮੈਲਾ ਹੈ, ਗੰਦ ਨਾਲ ਭਰਿਆ ਹੋਇਆ ਹੈ, ਵਿਕਾਰਾਂ ਨਾਲ ਭਰਿਆ ਹੋਇਆ ਹੈ। ਤਿਨੀ ਜਨਮ ਜੂਏ ਹਾਰਿਆ, ਕਹਿੰਦੇ ਉਸ ਇਨਸਾਨ ਦਾ ਜੀਵਨ ਇੱਦਾਂ ਦਾ ਹੈ ਜਿਵੇਂ ਕੋਈ ਜੁਆਰੀ ਜੂਏ ਦੇ ਵਿੱਚ ਹਾਰ ਜਾਂਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋ ਵਿਸਾਰਿਆ। ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਇਨਸਾਨ ਹੈ, ਜਿਹੜਾ ਬਾਹਰੀ ਤੌਰ ਤੇ ਤਾਂ ਨਿਰਮਲ ਹੈ, ਅੰਦਰੋਂ ਮੈਲਾ ਹੈ, ਇਹਨੂੰ ਮਾਇਆ ਦੀ ਤ੍ਰਿਸ਼ਨਾ ਹੈ, ਮਾਇਆ ਦੇ ਰੰਗ ਦੇ ਅੰਦਰ ਭੱਜਿਆ ਫਿਰਦਾ ਹੈ, ਮਾਇਆ ਦਾ ਲੋਭ ਹੈ। ਫਿਰ ਕਹਿੰਦੇ ਇਸ ਮਾਇਆ ਦੇ ਚੱਕਰ ਦੇ ਵਿੱਚ ਇਸ ਨੂੰ ਆਪਣਾ ਮਰਨ ਜਿਹੜਾ ਹੈ ਭੁੱਲ ਜਾਂਦਾ ਹੈ, ਮੌਤ ਦਾ ਜਿਹੜਾ ਚੇਤਾ ਨਹੀਂ ਰਹਿੰਦਾ, ਮਰਨ ਮਨੋਂ ਵਿਸਾਰਿਆ।
ਵੇਦਾਂ ਮੈਂ ਨਾਮ ਉਤਮ ਸੋ ਸੁਣੈ ਨਾਹੀ ਫਿਰੈ ਜਿਉ ਬਤਾਲਿਆ। ਕਹਿੰਦੇ ਵੇਦ ਪੜ੍ਹ ਪੜ੍ਹ ਕੇ, ਵੇਦਾਂ ਮੈਂ ਨਾਮ ਉੱਤਮ, ਵੀ ਬਾਣੀ ਦੀਆਂ ਪੰਕਤੀਆਂ ਦੱਸ ਦੱਸ ਕੇ ਸਾਰਿਆਂ ਨੂੰ ਭਰਮਾਉਂਦਾ ਫਿਰਦਾ ਹੈ। ਫਿਰੇ ਜਿਉ ਬਤਾਲਿਆ, ਪਰ ਆਪ ਇਹ ਭਟਕਦਾ ਫਿਰਦਾ ਹੈ। ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਐ ਹਾਰਿਆ। ਸਤਿਗੁਰੂ ਜੀ ਕਹਿੰਦੇ ਹਨ, ਜਿਹੜੇ ਸੱਚ ਤੋਂ ਭੱਜਦੇ ਨੇ, ਦੂਰ ਭੱਜਦੇ ਨੇ, ਸੱਚ ਤੋਂ ਪ੍ਰਭਾਵ ਜਿਨ੍ਹਾਂ ਨੂੰ ਪਰਮਾਤਮਾ ਚੇਤੇ ਨਹੀਂ, ਕੂੜੇ ਲਾਗੇ, ਉਹ ਕਹਿੰਦੇ ਵਿਕਾਰਾਂ ਵੱਲ ਲੱਗ ਜਾਂਦੇ ਹਨ। ਉਹਨਾਂ ਦੇ ਸਾਰੇ ਜਿਹੜੇ ਜੀਵਨ ਹੈ ਵਿਕਾਰਾਂ ਨਾਲ ਭਰਿਆ ਰਹਿੰਦਾ ਹੈ। ਤਿੰਨੀ ਜਨਮ ਜੂਏ ਹਾਰਿਆ, ਫਿਰ ਉਹ ਕਹਿੰਦੇ ਆਪਣਾ ਜੀਵਨ ਜਿਹੜਾ ਹੈ ਇੱਕ ਜੁਆਰੀ ਦੀ ਤਰ੍ਹਾਂ ਹਾਰ ਜਾਂਦੇ ਹਨ। ਅੱਗੇ ਸਤਿਗੁਰੂ ਜੀ ਉਹਨਾਂ ਦੀ ਗੱਲ ਕਰਦੇ ਨੇ ਜਿਹਨਾਂ ਦਾ ਹਿਰਦਾ ਵੀ ਪਵਿੱਤਰ ਹੈ ਤੇ ਬਾਹਰੀ ਤੌਰ ਤੇ ਵੀ ਪਵਿੱਤਰ ਹਨ। ਸਤਿਗੁਰੂ ਜੀ ਕਹਿੰਦੇ ਹਨ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਹੁਣ ਜਿਹੜੇ ਅੰਦਰੋਂ ਵੀ ਪਵਿੱਤਰ ਹਨ, ਬਾਹਰੋਂ ਵੀ ਪਵਿੱਤਰ ਹਨ, ਸਤਿਗੁਰੂ ਜੀ ਕਹਿੰਦੇ ਉਹ ਕਿਹੜੇ ਹਨ? ਜਿਹੜੇ ਸਤਿਗੁਰ ਦੀ ਕਹਿਣੀ ਕਰਨੀ ਦੇ ਪੂਰੇ ਹਨ। ਉਹ ਅੰਦਰੋਂ ਵੀ ਪਵਿੱਤਰ ਹਨ ਤੇ ਬਾਹਰੋਂ ਵੀ। ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਉਹਨਾਂ ਦੇ ਕੋਲ ਵਿਕਾਰ ਨਾਲ ਦੀ ਕੋਈ ਚੀਜ਼ ਨਹੀਂ, ਵਿਕਾਰ ਨਾਲ ਦਾ ਕੋਈ ਪਦਾਰਥ ਉਹਨਾਂ ਦੇ ਕੋਲ ਨਹੀਂ ਪਹੁੰਚ ਸਕਦਾ। ਉਹਨਾਂ ਦੀਆਂ ਆਸਾਂ ਮਨਸਾ ਜਿਹੜੀਆਂ ਹੈ ਉਹ ਵੀ ਪਰਮਾਤਮਾ ਹੀ ਬਣ ਜਾਂਦਾ ਹੈ। ਉਹ ਪਰਮਾਤਮਾ ਦੇ ਹੁਕਮ ਨੂੰ ਵੀ ਆਪਣੀ ਆਸ ਮਨਸਾ ਮੰਨ ਲੈਂਦੇ ਹਨ। ਮਨਸਾ ਸੱਚ ਸਮਾਣੀ, ਵੀ ਉਸ ਪਰਮਾਤਮਾ ਦੇ ਅੰਦਰ ਹੀ ਉਹ ਸਭ ਕੁਝ ਆਪਣੇ ਆਪ ਨੂੰ ਸਮਝ ਲੈਂਦੇ ਹਨ। ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ। ਕਹਿੰਦੇ ਇਸ ਪਦਾਰਥ, ਇਸ ਸੰਸਾਰ ਤੇ ਆ ਕਰਕੇ ਜਿਹਨੇ ਖੱਟਿਆ ਏ ਉਹ ਕਿਹੜਾ ਹੈ? ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ। ਉਹ ਕਿਹੜਾ ਵਪਾਰੀ ਹੈ ਜਿਸ ਨੇ ਇਸ ਸੰਸਾਰ ਤੇ ਆ ਕੇ ਆਪਣੇ ਜੀਵਨ ਦੇ ਰਾਹੀਂ ਕੁਝ ਖੱਟਿਆ ਹੈ? ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰੂ ਨਾਲੇ। ਜਿਹੜਾ ਸਦਾ ਗੁਰੂ ਦੇ ਨਾਲ ਰਹਿੰਦਾ ਹੈ, ਉਹ ਕਿਹੜਾ ਹੈ? ਜਿਹਨੇ ਸੰਸਾਰ ਤੇ ਆ ਕਰਕੇ ਆਪਣੇ ਜੀਵਨ ਦੇ ਵਿੱਚ ਕੁਝ ਖੱਟਿਆ ਹੈ। ਤੇ ਫਿਰ ਜਿਹਨੇ ਕੁਝ ਖੱਟਿਆ ਹੈ, ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰੂ ਨਾਲੇ। ਵੀ ਜਿਨ੍ਹਾਂ ਦਾ ਮਨ ਨਿਰਮਲ ਸ਼ੁੱਧ ਹੈ, ਉਹ ਜਿਹੜੇ ਸਦਾ ਰਹੇ ਗੁਰੂ ਨਾਲੇ, ਉਹਨਾਂ ਦੇ ਨਾਲ ਜਿਹੜਾ ਗੁਰੂ ਫਿਰ ਸਦਾ ਨਾਲ ਰਹਿੰਦਾ ਹੈ। ਸਤਿਗੁਰੂ ਜੀ ਨੇ ਦੋਵਾਂ ਧੀਰਾਂ ਦੀ ਗੱਲ ਕੀਤੀ ਹੈ ਵੀ ਜਿਹੜੇ ਵੀ ਅੰਦਰੋਂ ਵੀ ਮੈਲੇ ਹਨ ਤੇ ਬਾਹਰੋਂ ਨਿਰਮਲ ਹਨ, ਦੱਸਦੇ ਹਨ ਆਪਣੇ ਆਪ ਨੂੰ ਵੀ ਬੜੇ ਅਸੀਂ ਪਵਿੱਤਰ ਹਾਂ। ਪਰ ਇੱਕ ਸਤਿਗੁਰੂ ਜੀ ਨੇ ਉਹ ਵੀ ਕਿਹਾ ਵੀ ਜਿਹੜੇ ਬਾਹਰੋਂ ਵੀ ਪਵਿੱਤਰ ਹਨ ਤੇ।